ਮੰਮੀ ਕੀ ਕਰਨ ਡੇ ਜੇ?
ਮੈਂ ਪੁੱਤ ਆ ਟਿੰਡਿਆਂ ਨੂੰ ਦਹੀਂ ਬਣਾ, ਟਿੰਡੇ ਬਣਾਏ, ਤੜਕਾ ਲਾਇਆ।
ਅੱਛਾ, ਕੁੜੀ ਨੇ ਆਉਣਾ, ਕਿੰਨਾ ਚਾਅ ਆ, ਉਹਦੇ ਵਾਸਤੇ ਟਿੰਡੇ ਬਣਾਉਣ ਡੇ।
ਆ ਅਮਰਤ ਨੇ ਫੋਨ ਲਾਇਆ ਸੀ ਨਾ ਆਪਣੀ ਮਾਸੀ ਕੋਲ।
ਅੱਛਾ।
ਤੇ ਆਂਦੀ ਸੀ ਮੰਮੀ ਟਿੰਡੇ ਬਣਾਈ।
ਠੀਕ ਆ, ਕਦੋਂ ਕੁ ਆਉਣਾ ਨੇ?
ਆ ਜਾਂਦੀ ਆ।
ਹੂੰ।
ਹਾਂ।
ਤੇ ਮੰਮੀ ਜਿਹੜੀ ਤੁਹਾਨੂੰ ਗੱਲ ਕਹੀ ਸੀ, ਕੀ ਸਲਾਹ ਕੀਤੀ ਫਿਰ?
ਕੀ ਪੁੱਤ, ਕੀ ਸੀ?
ਮੰਮੀ ਤੁਹਾਨੂੰ ਕਹਿਣ ਤੇ ਡਈ ਆ, ਮੰਨੇ ਭਾਜੀ ਨੇ ਫੋਨ ਕੀਤਾ ਸੀ ਵੀ ਉੱਥੇ ਆਣ ਕੇ ਰਹੋ।
ਕਿੱਥੇ?
ਮੰਮੀ ਪਿੰਡ।
ਅੱਛਾ, ਸਹੁਰੇ ਤੁਹਾਡੇ?
ਹਾਂ।
ਨਹੀਂ ਪੁੱਤ, ਮੇਰਾ ਨਹੀਂ ਉੱਥੇ ਜੀ ਲੱਗਣਾ, ਮੈਂ ਆਪਣੇ ਘਰੇ ਚੰਗੀ ਆਂ।
ਮੰਮੀ ਇੱਥੇ ਇਕੱਲੀ ਨੇ ਕਿੱਦਾਂ ਰਹਿਣਾ ਵਾ? ਉੱਥੇ ਸਾਰੇ ਜਣੇ ਰਲ ਮਿਲ ਕੇ ਰਵਾਂਗੇ।
ਨਹੀਂ, ਮੇਰਾ ਨਹੀਂ ਉੱਥੇ ਜੀ ਲੱਗਣਾ, ਮੈਂ ਇੱਥੇ ਰਹਿਣਾ ਆਪਣੇ। ਜੀਂਦੇ ਜਾਨ ਪੁੱਤ ਘਰ ਛੱਡਿਆ ਜਾਂਦਾ ਆਪਣਾ?
ਮੰਮੀ ਛੱਡਿਆ ਤੇ ਨਹੀਂ ਜਾਂਦਾ, ਹੁਣ ਫਿਰ ਕੀ ਕਰਨਾ, ਤੁਹਾਨੂੰ ਛੱਡ ਕੇ ਜਾਣ ਨੂੰ ਨਹੀਂ ਨਾ ਜੀ ਕਰਦਾ।
ਨਹੀਂ ਪੁੱਤ, ਤੁਸੀਂ ਆਪਣੇ ਸੁਖੀ ਵਸੋ ਆਪਣੇ ਘਰ।
ਲੈ ਮੰਮੀ।
ਹਾਂ, ਤੇ ਤੁਸੀਂ ਮੈਨੂੰ ਮਿਲ ਜਿਆ ਕਰਿਓ ਆਣ ਕੇ।
ਉਹ ਤੇ ਚੱਲ ਆਇਆ ਹੀ ਕਰਾਂਗੇ, ਫਿਰ ਵੀ ਤੁਸੀਂ ਸਲਾਹ ਤੇ ਕਰ ਲਓ ਆਪਣੇ ਮਨ ਨਾਲ।
ਸਲਾਹ ਪੁੱਤ ਮੈਂ ਮਨ ਨਾਲ ਕੀਤੀ, ਦੱਸਿਆ ਤਾਂ ਹੈਗਾ ਸੀ, ਮੈਨੂੰ ਵੀ ਮੰਨੇ ਨੇ ਫੋਨ ਕੀਤਾ ਸੀ।
ਹਾਂ।
ਵੀ ਮੰਮੀ ਕੋਠੀ ਤਿਆਰ ਹੋ ਗਈ ਆ ਤੇ ਡਬਲ ਸਟੋਰੀ ਆ ਤੇ ਤੁਸੀਂ ਉੱਥੇ ਚੱਲ ਜਾਓ।
ਆਹੋ।
ਤੇ ਮੈਂ ਉਹਨੂੰ ਵੀ ਆਖਿਆ, ਮੈਂ ਕਿਹਾ ਨਹੀਂ ਪੁੱਤ, ਜੀਂਦੀ ਜਾਨ ਨਾ ਜਿੱਥੇ ਸਾਰੀ ਉਮਰ ਕੱਢੀ ਹੋਵੇ ਉਹ ਘਰ ਨਹੀਂ ਛੁੱਟਦਾ ਹੁੰਦਾ।
ਮੰਮੀ ਚੱਲ ਤਾਏ ਉਹਨਾਂ ਨੂੰ ਪੈਲੀ ਤੇ ਠੇਕੇ ਟੁਕੇ ਤੇ ਦੇ ਦਿੰਦੇ ਆ, ਕੋਈ ਗੱਲ ਨਹੀਂ, ਫੇਰਾ ਮਾਰ ਲਿਆ ਕਰਾਂਗੇ।
ਪੈਲੀ ਤੇ ਚਲੋ ਠੇਕੇ ਤੇ ਦੇਣੀ ਦੇਣੀ ਆ।
ਆਹੋ।
ਤੇ ਪਰ ਨਹੀਂ ਆ ਲਾਗੇ ਹੈਗੇ ਆ, ਫੇਰ ਵੀ ਸਾਡਾ ਖੂਨ ਵਾ, ਘਰ ਦਾ ਘਰ ਦੇ ਆ।
ਉਹ ਕਿੰਨਾ ਕੁ ਪੁੱਛਣਾ ਮੰਮੀ ਉਹਨਾਂ ਤੁਹਾਨੂੰ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਮੇਰਾ ਨਹੀਂ ਪੁੱਤ ਜੀ ਕਰਦਾ, ਤੁਸੀਂ ਜਾਓ ਆਪੋ ਆਪਣੀ ਘਰੀ। ਮੈਂ ਬੜੀ ਖੁਸ਼ ਵਾਂ, ਚਲੋ ਘਰ ਵਾ ਤੁਹਾਡਾ ਬਣਿਆ ਵਾ।
ਘਰ ਤੇ ਬਣਿਆ ਉਹ ਤੇ ਚੱਲ ਠੀਕ ਆ, ਪਰ ਤੁਹਾਨੂੰ ਛੱਡ ਕੇ ਜਾਣ ਨੂੰ ਨਹੀਂ ਨਾ ਜੀ ਕਰਦਾ।
ਕੋਈ ਗੱਲ ਨਹੀਂ। ਆ ਕੋਈ ਨਹੀਂ ਪੁੱਤ, ਤੁਸੀਂ ਆਪਣੇ ਘਰ ਜਾਓ। ਆ ਜਾ, ਸੁੱਤਾ ਵਾ?
ਹਾਂ, ਸੁੱਤਾ ਵਾ, ਥੋੜਾ ਥੋੜਾ ਉੱਠਿਆ ਵਾ।
ਹਾਂ।
ਤੇ ਕੀ ਤਾਂ
ਮੰਮੀ ਨਹੀਂ ਮੰਨਣ ਡਈ ਜਾਣ ਨੂੰ।
ਤਾਂ
ਨਹੀਂ ਪੁੱਤ, ਇੱਥੇ ਚੰਗਾ ਵਾ ਆਪਣੇ ਘਰ।
ਨਹੀਂ ਤੇ ਉੱਥੇ ਤਲ ਦੰਨੇ ਆ, ਮਦੇ ਨਾਲ ਰਵਾਂਗੇ।
ਹੈ ਤੇ ਠੀਕ ਵਾ, ਤੁਸੀਂ ਜਾਓ ਤੇ ਤੁਸੀਂ ਮਿਲ ਜਿਆ ਕਰਿਓ ਮੈਨੂੰ ਆਣ ਕੇ। ਮੇਰਾ ਨਹੀਂ ਜੀਂਦੀ ਜਾਨ ਪੁੱਤ ਘਰ ਛੱਡਣ ਨੂੰ ਜੀ ਕਰਦਾ।
ਉੱਥੇ ਕਿਹੜਾ ਤੇਰਾ ਕੁੰਮ ਹੈਗਾ ਵਾ ਕੋਈ?
ਪਰ ਕੁੜਮ ਹੈ ਤੇ ਨਹੀਂਗਾ, ਪਰ ਨਹੀਂ ਫੇਰ ਵੀ ਨਹੀਂ ਜੀ ਲੱਗਣਾ ਮੇਰਾ ਉੱਥੇ। ਮੈਂ ਤੇ ਇੱਥੇ ਸਾਰੀ ਉਮਰ ਕੱਢੀ ਆ। ਤੇ ਤੁਸੀਂ ਆਇਆ ਕਰਿਓ ਤੇ ਮੈਨੂੰ ਮਿਲ ਜਿਆ ਕਰਿਓ, ਛੇਤੀ ਆ ਜਿਆ ਕਰੋ, ਕਦੀ ਉਹ ਆ ਗਈ, ਕਦੀ ਤੂੰ ਆ ਗਈ।
ਹੁਣ ਤੂੰ ਮੈਨੂੰ ਪਤਾ ਬੰਦੇ ਹੀ ਪਾਉਣੇ ਆ ਤੇ ਨਹੀਂ ਦਾਣਾ, ਨਹੀਂ ਦਾਣਾ।
ਕੋਈ ਨਹੀਂ, ਮਹਾਰਾਜ ਤੁਹਾਨੂੰ ਭਾਗ ਲਾਵੇ।
ਤੂੰ 10 ਦਿਨ ਉੱਥੇ ਲੈ ਲਿਆ ਕਰ ਤੇ ਫੇਰ ਇੱਥੇ ਆ ਜਾਇਆ ਕਰ, ਫੇਰ ਉੱਥੇ ਚੱਲ ਜਾ ਕਰ, ਅਸੀਂ ਵੀ ਨਾਲ ਹੀ ਆ ਜਾਇਆ
ਉਹੀ ਮੈਂ ਕਹਿਣ ਡਈ ਆਂ।
ਚਲੋ ਫੇਰ ਵੇਖੀ ਜਾਊਗੀ, ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਜਾਓ, ਨਹੀਂ ਤੇ ਜਾਣਾ ਵਾ ਤੇ।
ਮੈਂ ਤੇ ਦਾਣਾ ਤੇ ਮੇਰਾ ਹੁਣ ਥੋੜਾ ਜੀ ਦਿੰਦਿਆ ਵਾ। ਮੈਂ ਤੇ ਹੁਣ ਦਾ ਤੇ ਦੇਥਾ, ਮਿਸਤਰੀ ਵੀ ਹੱਥ ਦੇ ਆ ਤੇ ਜਾਂ ਤੇ ਤੋਤੀ ਤਾਤੀ ਦੇਥ ਹੁੰਦੀ ਆਪਣੀ ਸਾਰੀ।
ਅਮਰਤ ਨੇ ਆਉਣਾ ਵਾ ਤੇ ਅੱਜ ਦੀ ਦਿਹਾੜੀ ਰਹੋ, ਰਾਤ ਗੱਲਾਂ ਗੁੱਲਾਂ ਕਰਿਓ ਭੈਣਾਂ ਭੈਣਾਂ।
ਪਰ ਮੇਰਾ ਹੁਣ ਦਿਲ ਨਹੀਂ ਨਾ ਲੱਦਣਾ ਤੇ ਨਾ ਉਹ ਕਹਿੰਦੀ ਜਲਦੀ ਆ ਦੂੰਗੀ, ਹੁਣ ਉਹਨੇ ਤਾਮਾ ਪਾ ਦੇਣ ਲੱਦੀ ਆ।
ਚੱਲ ਕੋਈ ਨਹੀਂ, ਸ਼ਾਮਾਂ ਜੀਆਂ ਨੂੰ ਛੱਡ ਆਵਾਂਗੇ।
ਚੱਲ ਕਿਹੜੀ ਦੂਰ ਵਾ, ਤੈਨੂੰ ਛੱਡ ਆਊ, ਸੋਨੂੰ ਆਪੇ ਛੱਡ ਆਊ।
ਗੱਲਾਂ ਬਾਤਾਂ ਮਾਰਾਂਗੇ ਘੜੀ ਤੇ ਫਿਰ ਸ਼ਾਮਾਂ ਜੀਆਂ ਨੂੰ ਆਪੇ ਛੱਡ
ਨਾਲੇ ਉਹਨੂੰ ਉਹਦਾ ਵੀ ਜੀ ਕਰਦਾ ਵਾ ਆਪਣੇ ਨੂੰ ਵੇਖਣ ਨੂੰ, ਖਡਾਉਣ ਨੂੰ।
ਆਹੋ।
ਕਿੰਨਾ ਚਿਰ ਤੋਂ ਹੋ ਗਿਆ ਮਾਸੀ ਕੋ ਗਈ ਨੂੰ।
ਆਹੋ, ਤੇ ਤੰਦੀ ਆ ਤੇ ਤਿੰਨੇ ਮਦੇ ਨਾਲ ਰਹਿੰਦੀ ਆ ਉਹ।
ਰਹਿਣ ਤੇ ਡਈ ਆ, ਫਿਰ ਵੀ ਕਹਿਣ ਡਈ ਮੈਂ ਇਹਨੂੰ ਮਿਲਣਾ ਵਾ।
ਫੋਟੋਆਂ ਪਾਈਆਂ ਹੀ ਉਹਨੇ, ਪਤਾ ਤਿੰਨੇ ਪੈਤਨ ਤਰਦੀ ਆ ਉਹ ਹੁਣ।
ਚੱਲ ਕੋਈ ਗੱਲ ਨਹੀਂ।
ਮੈਨੂੰ ਤੇ ਇਦਾਂ ਲੱਗਾ ਇੱਕ ਦਿਨ ਉਹਨੇ ਵਿਆਹ ਹੀ ਤਰਾ ਲਿਆ ਵਾ।
ਵਿਆਹ ਸਾਡੇ ਤੋਂ ਬਗੈਰ ਕਿੱਦਾਂ ਕਰਾ ਲੈਣਾ ਉਹਨੇ?
ਤੇ ਪੈਤਨ ਤੇ ਇਦਾਂ ਤਰਦੀ ਸੀ।
ਸ਼ਹਿਰਨ ਬਣ ਗਈ ਉੱਥੇ ਜਾ ਕੇ।
ਤੇ ਹੋਰ ਕੀ ਆ।
ਜਦੋਂ ਸ਼ਹਿਰ ਚ
ਸਾਰੀ ਉਮਰ ਪਿੰਡ ਤੇ ਹੀ ਰੱਖਿਆ ਨਾ।
ਆਹੋ।
ਪੁੱਤ ਕਿੱਥੇ ਘੱਲਣਾ ਸੀ ਤੁਹਾਨੂੰ? ਹੁਣ ਤੁਹਾਨੂੰ ਵਿਆਹ ਤਾਂ ਹੁਣ ਜੋ ਮਰਜ਼ੀ ਆਪਣੇ ਘਰ ਫੈਸ਼ਨ ਕਰੋ, ਜੋ ਮਰਜ਼ੀ ਕਰੋ। ਹੁਣ ਕੋਈ ਡਰ ਨਹੀਂ, ਲੋਕੀ ਆਂਦੇ ਹੁੰਦੇ ਸੀ ਧੀਆਂ ਵਾ ਇਹਦੀਆਂ।
ਤੇ ਹੋਰ ਕੀ, ਹੁਣ ਮੂੰਹ ਬੰਦ ਹੋਏ ਨਾ ਤਾਰਿਆਂ ਦੇ।
ਆਹੋ, ਤੇ ਹਾਂ ਪੁੱਤ, ਇੱਜ਼ਤ ਲੈ ਕੇ ਆਪਣੇ ਘਰ ਗਈਆਂ ਹੀ ਤੁਸੀਂ।
ਚੱਲ ਠੀਕ ਆ।
ਹੁਣ ਕੋਈ ਗੱਲ ਨਹੀਂ ਕਰਦਾ।
ਇਹਦੇ ਲਈ ਤੇ ਫਿਰ ਮੈਂ ਉਹਨੂੰ ਬਿਠਾਉਣੀ ਆ, ਉਹ ਮੰਦਾ ਦਾ ਤੇ ਦੇ ਮੰਮੀ ਤੇ।
ਚੱਲ ਸਵੇਰੇ ਚੱਲ ਜੀਂ ਨਹੀਂ ਤੇ ਤੂੰ।
ਦਾ ਮੇਰਾ ਜੀ ਨਹੀਂ ਲੱਗਦਾ ਹੁੰਦਾ ਜਦੋਂ ਮੈਨੂੰ ਕੋਈ ਕਹਿ ਦੇ ਵੀ ਆ ਜਾ ਹੁਣ ਤਾਂ।
ਆਹੋ, ਇੰਨੇ ਦਿਨਾਂ ਦੀ ਤੂੰ ਇੱਥੇ ਆ, ਇੱਕ ਦਿਨ ਨਾਲ ਕੀ ਹੋ ਚੱਲਿਆ ਵਾ?
ਦੇਖ ਲੈ ਤੇ ਕਿੱਦਾਂ ਹੁਣ ਤੀਜੇ ਭਾਈ।
ਕੋਈ ਨਹੀਂ, ਤੈਨੂੰ ਵੀ ਖਵਾਲ ਕੇ ਪੁੱਤ ਖਲਾਉਂਗੀ। ਤੂੰ ਮੈਨੂੰ ਹੈ ਵਾ ਵੀ ਦੁੱਪਰਿਆ ਰਹੀ ਆ ਤੂੰ। ਤੂੰ ਵੀ ਮੇਰੀ ਧੀ।
ਲਾਡਲੀ ਕੁੜੀ ਆਉਂਦੀ ਆ ਨਾ ਮੰਮੀ ਦੀ, ਤਾਂ ਹੀ ਤੇ।
ਤੁਸੀਂ ਐਵੇਂ ਡਈਆਂ ਹੀ, ਮੈਂ ਮੰਜਾ ਡਾਹੁੰਦੀ ਆ ਤੇ ਆ ਜਾਓ।
ਸਾਰਿਆਂ ਤੋਂ ਨਿੱਕੀ ਆ ਨਾ।
ਉੱਥੇ ਬਹਿਨੇ ਆ, ਉੱਥੇ ਬਹਿਨੇ ਆ ਚੰਗਾ। ਉਹ ਤੇ ਤੁਸੀਂ ਵੀ ਮੈਨੂੰ ਉਹਦੇ ਵਰਗੀਆਂ ਹੀ ਹੋ।
ਚੱਲ ਮੈਂ ਦੁੱਧ ਗਰਮ ਕਰ ਦਿੰਦੀ
ਆ ਜਾਓ।
ਗੁੱਗੂ ਲਾਣਾ, ਗੁੱਗੂ ਲਾਣਾ ਕਿਤੇ। ਵੇਖ ਲੈ ਮੰਮੀ ਹੱਥ ਦਾ ਹੀ ਉਹ ਹੁਣ।
ਹੁਣ ਹੱਸਣਾ ਹੀ ਆ ਇਹਨੇ।
ਮੰਮੀ।
ਹੁਣ ਇਹਨੇ ਹੱਸਣਾ।
ਮੈਂ ਅਮਰਤ ਨੂੰ ਲੈਣ ਚੱਲਾ ਸੀ, ਫੋਨ ਕਰਨ ਡਈ, ਕਹਿੰਦੀ ਲੈ ਜਾ ਕੇ।
ਚੱਲ ਫੇਰ ਜਾ ਲੈ ਆ ਛੇਤੀ।
ਤੇ ਲਿਆਉਣਾ ਤੇ ਨਹੀਂ ਕੁਛ ਸ਼ਹਿਰੋਂ?
ਸ਼ਹਿਰੋਂ ਲੈ ਆਵੀਂ ਤਾਂ ਤੂੰ ਨਾ ਤੁੱਤ।
ਕੀ ਲਿਆਉਣਾ ਚਾਹ ਨਾਲ?
ਲੈ ਤੁੱਤਰੇ ਵੀ ਲੈ ਤੇ ਆਵੀਂ।
ਤਿੰਨੇ ਤਾਣੇ।
ਮੈਂ ਤਾਣੇ ਆ।
ਹੁਣ ਪੁੱਤ ਤੂੰ ਨਾ ਖਾਇਆ ਕਰ।
ਲਾਜੇ ਦਾ ਬਹਾਨਾ ਨਾ ਲਾ, ਉਹ ਜੇ ਤਾਂਦਾ ਨਹੀਂ।
ਇਹ ਤੇ ਨੈਪੀ ਨੂਪੀ ਮੰਗਾਉਣੇ ਤੇ ਮੰਗਾ ਲਾ, ਫੇਰ ਤੂੰ ਸਹੁਰੇ ਆਪਣੇ ਜਾਣਾ ਤੇ ਫੇਰ ਜਾ ਕੇ ਉਹਨੂੰ ਆਖੇਂਗੀ ਸੱਸ ਆਪਣੀ ਨੂੰ। ਮੰਨਾ ਘਰ ਹੈ ਨੀ ਗਾ।
ਵਾਧੂ ਲਾ ਤੇ ਰੱਖੇ ਆਨਲਾਈਨ।
ਉਹ ਹੁਣ ਅਮੀਰ ਵਾ ਉਹ ਮੰਮੀ, ਉਹਦੇ ਨਹੀਂ ਟੈਨਸ਼ਨ ਲੈ ਤੂੰ।
ਆ ਮੀ ਮੂਨ ਨਾ ਤੇ ਆ ਤਰੀਦਾ।
ਹੋਰ ਕੀ ਆ।
ਨਹੀਂ, ਮੈਂ ਤਾਂ ਆਖਿਆ ਵੀ ਜੇ ਕੁਛ ਲਿਆਉਣਾ
ਕਮਾਈ ਕਰਦਾ ਵਾ ਮੇਰਾ ਘਰ ਵਾਲਾ ਤੇ।
ਆਹੋ, ਤੇ ਫੇਰ ਹੀ ਅਮੀਰ ਹੋਏ ਜੇ।
ਮਿਹਨਤ ਕਰਦੇ ਫੇਰ ਹੀ ਆ।
ਆਹੋ, ਤੇ ਹੋਰ ਮੈਂ ਕੀ ਕਹਿਣ ਡਿਆ?
ਚੱਲ ਪੁੱਤ, ਧੀਆਂ ਮੇਰੀਆਂ ਸੌਖੀਆਂ ਹੀ ਰਹਿਣ ਤੇ ਮਾਵਾਂ ਸੌਖੀਆਂ।
ਤੂੰ ਤੇ ਲੜਨ ਨੂੰ ਪੈ ਜਾਨੀ। ਚੱਲ ਮੈਂ ਲੈ ਆਵਾਂ ਫਿਰ ਜਾ ਕੇ ਉਹਨੂੰ।
ਚੰਗਾ ਫੇਰ ਜਾ ਛੇਤੀ ਤੇ ਕਿੱਥੇ ਕੁੜੀ ਵੇਂਹਦੀ ਨਾ ਰਵੇ।
ਤਾਂ ਲਾ ਦੂਗੀ ਤੇ ਤੰਦਾ ਵਾ, ਮਿਲੀਏ ਫਿਰ ਤੇ ਫਿਰ ਕੱਲ ਨੂੰ ਫਿਰ ਸਵੇਰੇ ਸਵੇਰੇ ਚੱਲ ਜੂੰਗੀ ਨਾ।
ਆਹ ਸਵੇਰੇ ਸਵਖਤੇ ਤੈਨੂੰ ਸੋਨੂੰ ਛੱਡ ਆਊਗਾ।
ਆਹੋ, ਚੱਲ ਠੀਕ ਆ।
ਹਾਂ, ਤਾਂ ਅੱਜ ਦੀ ਰਾਤ ਰਹਿ ਲਾ।
ਨਾਲ ਹੀ ਦਾਣਾ ਵਾ, ਤੁਸੀਂ ਫਿਰ ਦੋਨੋਂ ਦਾਣੀਆਂ ਲਿਓ ਇੱਥੇ, ਤਿੰਨੇ ਦਾਣੀਆਂ, ਫਿਰ ਮੈਂ ਤੇ ਤੁਹਾਨੂੰ ਫਿਰ ਦਾਵਾਂਗੇ ਉੱਥੇ। ਫਿਰ ਥੋੜਾ ਬਹੁਤਾ ਕੰਮ ਕਰਨ ਵਾਲਾ ਵਾ, ਫਿਰ ਮਨਜੋਤ ਕਹਿਣ ਡਿਆ ਸੀ, ਉਹ ਫਿਰ ਤਰ ਤੁਰ ਆਊਗਾ। ਮੈਂ ਕਿਹਾ ਚੱਲ ਠੀਕ ਵਾ।
ਚੱਲ ਕੋਈ ਨਹੀਂ, ਰੱਖ ਲਿਓ ਚਾਰ ਦਿਨ।
ਹਾਂ।
ਹੈਂ?
ਆਹੋ।
ਆਹੋ, ਤੇ ਕੰਮ ਜਿਹੜਾ ਕੋਈ ਕੰਮ ਹੈਗਾ ਵਾ ਨਾ, ਤੇ ਕਰ ਲੂਗਾ, ਜੇ ਕੋਈ ਚੀਜ਼ ਵੀ ਲਿਆਉਣ ਵਾਲੀ ਆ ਤੇ ਲਿਆ ਦੂ ਤੁਹਾਨੂੰ।
ਠੀਕ ਵਾ।
ਹਾਂ।
ਤੁਸੀਂ ਵੀ ਸੋਚੀ ਜਾਓ ਤੇ ਮੈਂ ਵੀ ਸੋਚੀ ਜਾਵਾਂ, ਤੇ ਕੀ ਹੱਲ ਹੋਣਾ ਇਹਨਾਂ ਗੱਲਾਂ ਦਾ? ਅੰਦਰ ਵੇਖੋ ਕੀ ਬਣ ਡਿਆ ਫੇਰ।
ਨਾ ਸੁਣਦੀਆਂ ਮੈਨੂੰ, ਕੀ ਕਰੀਏ ਹੁਣ?
ਇੰਨਾ ਕਪੱਤ, ਇੰਨਾ ਕਪੱਤ, ਮੈਂ ਨਹੀਂ ਆ ਇਹਨੂੰ ਕਹੀਏ ਤੇ ਕਿਹਨੂੰ ਨਾ ਕਹੀਏ। ਜੇ ਅਸੀਂ ਆਪਣੇ ਪੁੱਤ ਨੂੰ ਕਹਿੰਨੇ ਆ, ਉਹ ਸਾਨੂੰ ਝਾੜ ਝਾੜ ਮਾਰਦਾ, ਬਾਹਰ ਭੱਜ ਜਾਂਦਾ। ਜੇ ਹੁਣ ਅਸੀਂ ਕੋਈ ਗੱਲ ਸੁੱਖ ਨੂੰ ਕਹੀਏ ਤੇ ਸੁੱਖ ਮੁੜ ਕੇ ਗੁੱਸੇ 'ਚ ਆਣ ਕੇ ਸਾਨੂੰ ਕੋਈ ਮਾੜਾ ਚੰਗਾ ਕਹਿ ਦੂ, ਅਸੀਂ ਉਹਨੂੰ ਕੀ ਜਵਾਬ ਦੇਵਾਂਗੇ?
ਦਵਿੰਦਰ, ਮਾੜੇ ਚੰਗੇ ਦੀ ਤੂੰ ਗੱਲ ਛੱਡ ਹਾਂ, ਉਹ ਪਾਊਗੀ ਝੋਲੇ 'ਚ ਲੀੜੇ ਤੇ ਤੁਰ ਪਊਗੀ, ਤੇ ਮੁੜ ਕੇ ਕੱਲ ਨੂੰ ਪੰਚਾਇਤਾਂ ਇਕੱਠੀਆਂ ਹੋਣਗੀਆਂ ਤੇ ਉੱਥੇ ਅਸੀਂ ਕੀ ਜਵਾਬ ਦੇਵਾਂਗੇ? ਝੂਠੇ ਤੇ ਅਸੀਂ ਫਿਰ ਪੈ ਜਾਣਾ ਵੀ ਮੁੰਡਾ ਤੇ ਤੁਹਾਡਾ ਨਹੀਂ ਚੰਗਾ, ਸ਼ਰਾਬ ਪੀਂਦਾ ਵਾ, ਤੇ ਕੁੜੀ ਅਸੀਂ ਕਿਹਦੇ ਲੜ ਤਲਾਈਏ?
ਬੜੇ ਔਖੇ ਹੋ ਗਏ ਹੁਣ।
ਹੈਂ?
ਏਦਾਂ ਕਿੱਦਾਂ ਝੱਟ ਲੰਘਣਾ ਸਾਡੇ ਘਰ ਦਾ? ਅਸੀਂ ਤੇ ਜਿੱਦਾਂ ਦੇ ਹੁੰਦੇ ਆਪਣਾ ਟਾਈਮ ਪਾਸ ਆਪ ਕਰਨ ਡਏ ਸੀ ਨਾ ਮਸਾਂ, ਉਹ ਤੋਂ ਵੀ ਅਸੀਂ ਆਤਰ ਹੋ ਗਏ। ਫੇਰ ਚਲੋ ਬਲਜੀਤ ਨੇ ਸਾਨੂੰ ਨਾਲ ਲਾਇਆ ਵਾ। ਅਸੀਂ ਤੇ ਆਪ ਉਹਨਾਂ ਦੇ ਹੱਥਾਂ ਵੱਲ ਵੇਖਣ ਡਏ ਆ, ਤੇ ਜੇ ਉਹ ਲੀੜੇ ਪਾ ਕੇ ਤੁਰ ਪਊਗੀ, ਵਾਕਿਆ ਤੁਹਾਡੀ ਗੱਲ ਸਹੀ, ਤੇ ਅਸੀਂ ਉਹਨੂੰ ਮਨਜੀਤ ਨੂੰ ਮੁੜ ਕੇ ਕਿੱਦਾਂ ਸੰਭਾਲਾਂਗੇ?
ਉਹੀ ਤੇ ਮੈਂ ਆਖਣ ਡਿਆ ਵੀ ਪਹਿਲੋਂ ਤੇ ਅੱਗੇ ਹੀ ਉਹ ਟੈਨਸ਼ਨ 'ਚ ਆ, ਤੇ ਸੁੱਖ ਵੀ ਚਲ ਗਈ ਇਹਨੂੰ ਛੱਡ ਕੇ, ਤੇ ਅਸੀਂ ਜ਼ਿਆਦੇ ਟੈਨਸ਼ਨ 'ਚ ਪੈ ਜਾਣਾ।
ਉਧਰੋਂ ਨਿਆਣਾ ਵੀ ਸਕੂਲੇ ਘਲਾਉਣਾ, ਕਈ ਕੁਛ ਕਰਨੇ ਪੈਣੇ। ਸਾਡੇ ਭਾਅ ਦੇ ਤੇ ਕੰਮ ਬੜੇ ਲੰਮੇ ਚੌੜੇ ਪੈ ਗਏ ਆ।
ਦਵਿੰਦਰ, ਇਹ ਖਰੇ ਕਰਮਾਂ 'ਚ ਇੰਨਾ ਕੁ ਕਸ਼ਟ ਹੋਊਗਾ।
ਹਾਏ, ਜਦੋਂ ਹੋਏ ਸੀ ਕਿੰਨਾ ਚਾਅ ਨਿਆਣਿਆਂ ਦਾ, ਇੰਨੀਆਂ ਖੁਸ਼ੀਆਂ ਵੀ ਰੱਬ ਨੇ ਜੋੜੀਆਂ ਰਲਾਤੀਆਂ। ਇੰਨਾ ਨਹੀਂ ਪਤਾ ਵੀ ਅਸੀਂ ਇੰਨੇ ਔਖੇ ਹੋ ਜਾਣਾ ਮਗਰੋਂ ਤੋੜੀ।
ਪਰ ਮੈਂ ਤੇ ਇਹ ਨਾ, ਸੱਚੇ ਪਾਤਸ਼ਾਹ, ਕਰਮ ਲਿਖਣ ਵਾਲਾ ਵੀ ਅੱਗੇ ਤੂੰ ਹੀ ਤੇ ਹੁਣ ਵੀ ਲਿਖਣ ਵਾਲਾ ਤੂੰ ਆ। ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਆ, ਸਾਡੇ ਕਰਮਾਂ 'ਚ ਕਿਤੇ ਸੁੱਖ ਅੱਗੇ ਨਹੀਂ ਤੂੰ ਲਿਖਿਆ, ਤੇ ਮਾਲਕਾ ਹੁਣ ਹੀ ਲਿਖ ਦੇ, ਹੁਣ ਵੀ ਲਿਖਣ ਵਾਲਾ ਤੂੰ ਹੀ ਆ।
ਆਹੋ, ਹੁਣ ਹੀ ਚੰਗੇ ਕਿਤੇ ਕਰ ਦੇਵੇ ਦਿਨ ਕਰ ਦੇਵੇ।
ਹੁਣ ਹੀ ਚੰਗੇ ਕਿਸਮਤ ਕਰ ਦੇ ਸਾਡੀ, ਕੀ ਕਰਨਾ ਤੇ ਕੀ ਨਹੀਂ ਕਰਨਾ। ਬੜੇ ਔਖੇ ਹੋ ਗਏ।
ਨਾ ਉਹ ਉਹਨੂੰ ਬੋਲਣ ਲੱਗੀ ਕੁਛ ਵੇਖਦੀ ਆ, ਨਾ ਉਹਨੂੰ ਵੇਖਦਾ ਵਾ। ਉਹ ਚੱਲ ਉਹ ਸ਼ਰਾਬੀ ਆ, ਸੁੱਖ ਤੇ ਸੋਫੀ ਆ, ਪਰ ਸੁੱਖ ਦੁਖੀ ਹੋ ਗਈ ਆ।
ਦਵਿੰਦਰ, ਸੱਚੀ ਆ ਸੁੱਖ, ਉਹ ਸੱਚੀ ਬੋਲਦੀ ਆ, ਉਹਨੂੰ ਸ਼ਰਾਬ ਤੋਂ ਰੋਕਦੀ ਆ।
ਤੇ ਜੇ ਉਹਨੂੰ ਘਾਟਾ ਪੈ ਗਿਆ, ਕੁਛ ਵੀ ਹੋ ਗਿਆ ਵਾ, ਹੁਣ ਸ਼ਰਾਬ ਪੀਤਿਆਂ ਹੀ ਮਸਲੇ ਦਾ ਹੱਲ ਹੋਣਾ ਵਾ? ਸ਼ਰਾਬ ਪੀਤਿਆਂ ਤੇ ਜ਼ਿਆਦਾ ਕੰਮ ਵਧਣਾ ਵਾ।
ਤੇ ਜਿਹੜੇ ਪੱਲੇ ਹੈਗੇ ਸੀ ਉਹ ਵੀ ਖਰਚ ਕੇ ਬਹਿ ਗਿਆ। ਉਹ ਮੇਰੇ ਕੋਲ 100-100 ਮੰਗਦਾ ਫਿਰਦਾ, ਕੰਧੀਂ ਬਰੂਹੀਂ ਲੱਗਦਾ ਫਿਰਦਾ, ਮੈਨੂੰ ਦੇ ਦੇ, ਮੈਨੂੰ ਦੇ, ਮੈਨੂੰ ਦੇ। ਮੈਂ ਕਿੱਥੋਂ ਦੇ ਦਾਂ? ਮੈਂ ਤਾਂ ਸਭ ਕੁਝ ਇਹਨਾਂ ਨੂੰ ਪੈਲੀ ਵੀ ਵੰਡ ਕੇ ਦੇ ਦਿੱਤੀ, ਬੰਨੇ ਵੀ ਵੰਡ ਕੇ ਦੇ ਦਿੱਤੇ ਆ।
ਹੁਣ ਮੈਨੂੰ ਇਹ ਫਿਕਰ ਖਾਂਦਾ ਵਾ, ਏਦਾਂ ਜਦੋਂ ਹੁਣ ਬਾਹਰ ਚਲ ਜਾਂਦਾ ਭੱਜ ਕੇ, ਕਿਤੇ ਉੱਥੇ ਡਿੱਗ ਡੁੱਗ ਕੇ ਨਾ ਕਿਤੇ ਸੱਟ ਪੇਟ ਲਵਾ ਕੇ ਆ ਜੇ, ਮੰਜੀ ਤੇ ਪਿਆ ਵੀ ਕਿੱਦਾਂ ਸਾਂਭਣਾ ਈ ਓ।
ਦੱਸ, ਮੰਜੀ ਤੇ ਪਿਆ ਬੰਦਾ ਸਾਂਭਿਆ ਜਾਂਦਾ? ਪਰ ਮਾਲਕੋ ਸ਼ੁਕਰ ਮਨਾ, ਸੱਚੇ ਪਾਤਸ਼ਾਹ ਕਿਰਪਾ ਕਰੋ। ਇਹ ਆ ਵੀ ਸਾਡੇ ਕੋਲ ਗਲਤੀਆਂ ਹੋ ਗਈਆਂ ਵਾ, ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਵਾ। ਮਾਲਕਾ, ਹੁਣ ਹੀ ਸਾਡੇ ਘਰ ਦੀ ਸਵੰਤੀ ਮੋੜ ਦੇ ਮਾਲਕਾ।
ਸਹੀ ਗੱਲ ਵਾ, ਮਾਲਕਾ ਉਹਨੂੰ ਬੁੱਧ ਮੱਤ ਪਾ। ਇਹਨੂੰ ਮਨਜੀਤ ਨੂੰ ਹੀ ਰੱਬ ਬੁੱਧ ਮੱਤ ਪਾ ਦੇ। ਇਹਨੂੰ ਸੁਪਨਾ ਹੀ ਕਿਤੇ ਏਦਾਂ ਦਾ ਆ ਜੇ ਰਾਤ ਵੀ ਮੈਂ ਸਭ ਕੁਝ ਛੱਡ ਦਿੱਤਾ ਵਾ। ਸਵੇਰੇ ਉੱਠ ਕੇ ਸਗੋਂ ਜਾਵੇ ਗੁਰਦੁਆਰੇ ਵੀ ਮੈਂ ਕਲੰਕ ਜਿਹੜਾ ਇਹ ਛੱਡ ਦਿੱਤਾ ਵਾ, ਬਾਬਾ ਮੈਨੂੰ ਮਾਫ ਕਰ।
ਚਲੋ ਅੱਛਾ, ਸੋਚਦੇ ਆ, ਕਰਦੇ ਆ ਕੁਛ ਨਾ ਕੁਛ। ਮੈਂ ਵੀ ਕਈ ਗੱਲਾਂ ਹੁਣ ਸੋਚਣ ਡਿਆ ਵਾਂ।
ਤੁਸੀਂ ਕੀ ਸੋਚਣ ਡੈ ਪਏ ਹੁਣ? ਮੈਂ ਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਡਈ, ਤੁਸੀਂ ਮੈਨੂੰ ਦੱਸੋ ਤੁਸੀਂ ਕੀ ਸੋਚਦੇ ਆ?
ਚੱਲ ਵੇਹਨਾ ਮੈਂ, ਜੇ ਕੋਈ ਮਸਲਾ ਹੱਲ ਹੋ ਗਿਆ ਤੇ ਮੈਂ ਕਰਦਾ ਵਾਂ ਗੱਲ ਕੋਈ।
ਨਾ ਹੁਣ ਤੁਸੀਂ ਕਿੱਧਰ ਤੁਰ ਪਏ ਆ?
ਮੈਂ ਤਾਂ ਉਹ ਚੱਲਿਆ ਜਰਾ ਕੁ ਰਘਬੀਰ ਵੱਲ।
ਹਾਏ, ਇਦਾਂ ਹੀ ਗੱਲਾਂ ਦੋਵਾਂ ਜਣਿਆਂ ਨੇ ਕਰ ਲੈਨੇ ਆ। ਉਹ ਰੇਤ ਦੇ ਮਹਿਲ ਜਿੱਦਾਂ ਦੇ ਹੁੰਦੇ, ਸਾਰ ਲੈ ਢਾਹ ਲਏ, ਸਾਰ ਲੈ ਢਾਹ ਲਏ, ਉਹ ਗੱਲ ਹੋ ਗਈ ਸਾਡੇ ਨਾਲ ਤੇ। ਗਵਾਂਢ ਇੰਨੀਆਂ ਖੁਸ਼ ਵਾ, ਸਾਰੀਆਂ ਚੰਗੀਆਂ ਭਲੀਆਂ ਹੋ ਗਈਆਂ। ਸਾਡੇ ਘਰ ਨੂੰ ਤੇ ਨਜ਼ਰ ਹੀ ਲੱਗ ਗਈ ਆ।
ਲੈ ਕੁੜੀਏ, ਆ ਗਿਆ ਤੇਰਾ ਅੱਡਾ।
ਉੱਥੇ ਜਾ, ਸਤਿ ਸ੍ਰੀ ਅਕਾਲ, ਉੱਥੇ ਜਾ ਕੇ ਜੀ ਲਾ ਲਿਆ ਵਾ।
ਕਿਹੜਾ ਮੇਰਾ ਕਦੀ ਚੇਤਾ ਆਇਆ ਜੀ, ਫੋਨ ਕੀਤਾ ਜੀ ਆਪਣੇ ਆਪ?
ਲੈ ਹਾਂ ਦੱਸ, ਕੀ ਹਾਲ ਵਾ ਮਾਸੀ ਤੇਰੀ ਦਾ, ਦਰਸ਼ੀ ਦਾ?
ਵਧੀਆ, ਠੀਕ ਠਾਕ ਸਾਰੇ, ਤੁਸੀਂ ਸੁਣਾਓ?
ਆਪ ਵੀ ਠੀਕ, ਤੇ ਉਹਨੂੰ ਵੀ ਨਾਲੇ ਲੈ ਆਉਣੀ ਓ।
ਮਾਸੀ ਨੂੰ ਕੰਮ ਹੀਗਾ ਥੋੜਾ।
ਹਾਂ।
ਤੇ ਫਿਰ ਉਹ ਕਹਿੰਦੇ ਵੀ ਚੱਲ ਜਾਂਗੇ।
ਅੱਛਾ।
ਬਹਿ ਜਾ, ਮੈਂ ਪਾਣੀ ਲਿਆਵਾਂ।
ਅੱਜ ਆਉਂ ਅਮਰਤ ਨੂੰ ਵੇਖ ਕੇ ਇਦਾਂ ਲੱਗਣ ਡਿਆ ਜਿੱਦਾਂ ਹੁਣੇ ਹੀ ਜੰਮੀ ਹੁੰਦੀ ਇੰਨੇ ਚਿਰ ਦੀ ਵੇਖੀ।
ਹਾਂ।
ਹੈਂ?
ਕਿੰਨੀ ਚਿਰੀ ਤੇ ਆਈ ਆ ਤੇ।
ਆਹੋ।
ਇਹ ਤਾਂ ਉੱਥੇ ਜਾ ਕੇ ਇਹਨੇ ਜੀ ਲਾ।
ਇਹ ਤੇ ਮਾਸੀ ਕੋਲ ਜਾ ਕੇ ਭੁੱਲ ਗਈ, ਜਿੱਦਣ ਇਹਦਾ ਵਿਆਹ ਹੋ ਗਿਆ ਉਦਣ ਕੀ ਕਰੂਗੀ?
ਅਸੀਂ ਕੀ ਭੁਲਾਉਣਾ ਵਾ, ਤੂੰ ਹੀ ਭੁੱਲ ਗਈ ਆ।
ਆਪਣੇ ਆਪ ਫੋਨ ਲਾਇਆ ਮੰਮੀ ਮੈਨੂੰ?
ਫੋਨ ਪੁੱਤ ਮੈਨੂੰ ਤਾਂ ਲਾਉਣਾ ਨਹੀਂ ਆਉਂਦਾ ਤੇ ਆ ਗੱਲਾਂ ਕੰਮਾਂ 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 ਦੇ ਵਿੱਚ ਹੀ ਟਾਈਮ ਹੀ ਨਹੀਂ ਲੱਗਦਾ।
ਇਹਨਾਂ ਨੂੰ ਲਾਉਣਾ ਆਉਂਦਾ ਕਿ ਨਹੀਂ ਆਉਂਦਾ?
ਇਹ ਵੀ ਇਕੱਲਾ ਬਥੇਰਾ ਕੰਮ ਕਰਦਾ ਵਾ।
ਬਹੁਤ ਕੰਮ ਤੁਹਾਨੂੰ ਮੈਨੂੰ ਪਤਾ ਵਾ।
ਤੇ ਤੇਰੇ ਕਿਸੇ ਨੇ ਗੂਠੇ ਵੱਢ ਲਏ ਸੀ ਵੀ ਤੇਰੇ ਕੋਲ ਨਹੀਂ ਲੱਗਦਾ?
ਮੈਂ ਹੀ ਲਾਉਂਦੀ ਰਹੀ ਹਾਂ, ਜਦੋਂ ਵੀ ਲਾਉਂਦੀ ਰਹੀ ਹਾਂ।
ਹਾਂ ਤੇ ਠੀਕ ਹੈ ਨਾ, ਫਿਰ ਗੱਲ ਹੀ ਕਰਨੀ ਸੀ, ਉਦੋਂ ਹੋ ਤੇ ਜਾਂਦੀ ਰਹੀ ਹੈ।
ਉਹ ਜਾਂਦੀ ਰਹੀ ਇੱਕ।
ਚਲੋ ਕੋਈ ਗੱਲ
ਹੁਣ
ਆਪਣੇ ਆਪ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਵੀ ਲਾ ਕੇ ਫੋਨ ਪੁੱਛਣ ਦਾ?
ਲਾਮੇ ਦੇਣ ਆਈ ਹੈ ਕਿ ਹਾਲ ਚਾਲ ਪੁੱਛਣ ਆਈ ਹੈ?
ਹਾਲ ਚਾਲ ਥੋੜੀ ਪੁੱਛਣ ਆਈ ਮੈਂ, ਮੈਂ ਤੇ ਆਪਣੇ ਘਰ ਆਈ ਹਾਂ।
ਮਾਂ ਆਪਣੀ ਨੂੰ ਹਾਲ ਵੀ ਪੁੱਛ ਲਾ ਕੇ ਆਉਂਦੀ ਲੜਨ ਡੈ ਪਈ ਹੈ।
ਪੁੱਛਿਆ ਮੈਂ, ਆਉਂਦੇ ਮੰਮੀ ਨਾਲ ਪੁੱਛਿਆ।
ਚੱਲ ਕੋਈ ਗੱਲ ਨਹੀਂ, ਪਾਣੀ ਕੋਈ ਨਹੀਂ, ਚਲੋ।
ਕੋਈ ਕਿਉਂ ਨਹੀਂ ਹੈ?
ਬਹਿ ਜਾ ਤੂੰ ਵੀ।
ਇੰਨੇ ਜਾਣੇ ਆਪਾਂ ਇੱਥੇ, ਤਿੰਨ ਚਾਰ ਜਾਣੇ, ਤੇ ਆਂਦੀ ਕੋਈ ਨਹੀਂ। ਹੈਂ?
ਮਨਪ੍ਰੀਤ ਕਿੱਥੇ ਆ?
ਉਹ ਵੀ ਇੱਥੇ ਕਿਤੇ।
ਉਹ ਵੀ ਇੱਥੇ ਸੀਗੀ ਆ, ਕਾਕੇ ਨੂੰ ਲੈ ਕੇ ਆਉਣ ਨੂੰ ਗਈ ਸੀਗੀ ਰਾਜੇ ਨੂੰ ਉਹਨੇ।
ਅੰਦਰ ਵੜੀ।
ਕਿੱਥੇ
ਚੱਲ ਬਣਾਓ ਫਿਰ ਚਾਹ ਚੂਹ ਨੂੰ ਕਹਿਣਾ ਸੀ ਸੁਮਨ ਨੂੰ।
ਆ ਸੁਮਨ ਨੂੰ ਪਾਣੀ ਤੇ ਪਿਆ ਲਿਆਵੇ ਸੁਮਨ, ਸੁਮਨ ਪਾਣੀ ਲਿਆ ਨੀ।
ਦੇਖ ਤੰਤ ਵੇਖ ਲਾ ਲਾਜੇ, ਲਾਜੇ ਆ ਦੇਖ, ਇਹਨੂੰ ਤੰਤ ਕਹਿੰਦੇ ਈ ਓ। ਦੇਖ ਲਾ ਤੂੰ, ਵੱਡਾ ਹੋ ਤੇ ਤੂੰ ਵੀ ਤੇਤੀ ਤੇਰਾ ਤੰਨੀ ਨਾ। ਚੱਲ ਦੇਖਾਂ, ਬਾਦ ਆਉਂਦੀ ਆ, ਲੱਗਦਾ ਅੰਮ੍ਰਿਤਾ ਦੀ ਆ। ਚੁੱਪ ਕਰ ਜਾ।
ਵੇਲ ਹੋ ਗਈ ਆ ਆਪਣੇ ਮਨੋਂ।
ਆਨੇ ਨਹੀਂ ਲੱਭਣ ਡਈ। ਤੇਰਾ ਭਲਾ ਹੋ ਜੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਏ, ਤਿੱਦੀ ਤੋਂ ਨੀ ਇਹਨੇ ਪਲਿਚਕ ਲਾਈ ਦੇਖ।
ਗੱਲ ਆਈ ਹੈ ਤੇ।
ਤੇ ਮੇਰੇ ਤੇ ਸੋਹਣੀ ਲੱਗਣ ਡਈ ਆ ਤੇ ਮੈਂ ਲਾਈ ਆ।
ਹਾਏ, ਤਵਾਰੀਆਂ ਤੁਰੀਆਂ ਥੋੜਾ ਲਾਉਂਦੀਆਂ ਹੁੰਦੀਆਂ।
ਤੁਹਾਨੂੰ ਬੜਾ ਪਤਾ, ਪਿੰਡ 'ਚ ਰਹਿ ਕੇ ਬਾਹਰ ਜਾ ਕੇ ਕਦੇ ਵੇਖ, ਕਦੀ ਨਿਕਲੀ ਆ ਬਾਹਰ?
ਬਾਹਰ ਨਿਕਲੀ ਤਾਂ ਨਹੀਂ।
ਇੱਧਰ ਕੀ ਕਰਨ ਡਈ ਆ ਤੂੰ?
ਉਹਨੂੰ ਦੇ ਕੇ ਉਹ ਇੰਨੇ ਚਿਰ ਬਾਅਦ ਆਈ ਲੈ।
ਇੱਧਰ ਕੀ ਕਰਨ ਡਈ ਆ ਤੂੰ?
ਮੈਂ ਤੇ ਲਾਡੇ ਨੂੰ ਸਵਾਉਣ ਡਈ ਸੀ।
ਅੱਛਾ।
ਮੈਂ ਤੇ ਤੈਨੂੰ ਸੌਂ ਚੱਲਾ।
ਸੁੱਤਾ ਵਾ?
ਬੜਾ ਧੋਂਦਾ ਈ ਓ ਜੀ। ਬਹੁਤ ਹੁੰਦਾ।
ਮਾਸੀ ਤੇ ਜਾਣਾ।
ਉਹ ਤੀ ਆ ਵੀ ਤੂਤ ਦੀਆਂ ਬਾਵਾਂ ਬੜੀਆਂ ਵੱਡੀਆਂ ਵਾ, ਏਦਾਂ ਹੀ ਲਮਤੀ ਜਾਂਦੀਆਂ ਵਾ।
ਚੱਲ ਕੋਈ ਨਹੀਂ, ਸੋਹਣਾ ਲੱਗਣ ਡਿਆ ਵੈਸੇ ਪਾਇਆ।
ਸੋਹਣਾ ਨਾ।
ਤਾਂ ਮਾਸੀ ਨਹੀਂ ਲਿਆਈ ਸੂਟ ਵੇਖ ਲੈ।
ਫੁੱਲਾਂ ਵਾਲਾ।
ਤੇ ਕੋਈ ਗੱਲ ਨਹੀਂ, ਮੈਂ ਮੰਗਾਏ ਆ, ਮੈਂ ਮਾਸੀ ਕੋਲ ਗਈ ਤੇ ਮੈਂ ਉੱਥੇ ਮੰਗਾਏ, ਸੂਟ ਮੰਗਾਏ ਤੇ ਮੈਂ ਥੋੜਾ ਸਮਾਨ ਮੰਗਾਇਆ ਮੇਕਅਪ ਦਾ।
ਹਾਂ।
ਮੈਂ ਤੈਨੂੰ ਲਿਆ ਕੇ ਦਊਂਗੀ।
ਚੱਲ ਠੀਕ ਵਾ।
ਮਾਸੀ ਕੋਲ।
ਮੈਂ ਤੇ ਤਰ ਤੇ ਰਹੀ ਹਾਂ, ਦੇਖ ਲਾ, ਨਹੀਂ ਤੇ ਮੈਂ ਤਲਦਾ ਨਹੀਂ।
ਤੇ ਮੈਂ ਗੁੱਸਾ ਕਰਨਾ ਸੀ ਜੇ ਤੂੰ ਚੱਲ ਜਾਂਦੀ ਤੇ।
ਆ ਦੁੱਤਾ ਤੇ ਤੂੰ ਬੁਰਾ ਕਰਨਾ।
ਇੰਨੇ ਚਿਰਾਂ ਬਾਅਦ ਮੈਂ ਆਈ ਆ ਤੇ ਤੂੰ ਚੱਲ ਜਾਣਾ ਸੀ।
ਇਹ ਆਂਦੀ ਮੈਂ ਨਹੀਂ ਮਿਲਣਾ ਭੈੜੀ ਬੁੱਥੀ ਵਾਲੀ ਨੂੰ।
ਆਹੋ, ਇੱਥੇ ਮਿਲਣਾ ਨਹੀਂ ਇਹਨੇ।
ਏਦਾਂ ਹੀ
ਉਹ ਤੇ ਨਹੀਂ ਆਂਦੀ ਹੋਣੀ ਵੀ ਤੂੰ ਆਪਣੇ ਮਨੋਂ ਕਹਿਣ ਡਿਆ ਵਾ।
ਨਹੀਂ ਨਹੀਂ, ਜੋ ਉਹਨੇ ਕਿਹਾ।
ਇਹ ਵੇਖ ਲੈ, ਤੇਰਾ ਦੀਦਾ ਤਿੰਨੇ ਮਤੋਲ ਤਾਦਾ ਈ। ਮੈਂ ਨਾ ਵੀ ਏਦਾਂ ਤਾਦਾ, ਪਰ ਮੈਂ ਲਾਦੀ ਬੜਾ ਹੀ ਇੰਨਾ।
ਕੋਈ ਗੱਲ ਨਹੀਂ।
ਉਹ ਤੀ।
ਆ ਵੇ ਗੰਡੇ, ਗੰਡੇ ਤੇਰੇ ਲਈ ਬੀਜੇ ਈ।
ਹਾਂ।
ਮੈਂ ਅਮਰਤ ਨੇ ਆਉਣਾ, ਤਾਜ਼ੇ ਤਾਜ਼ੇ ਖਵਾਵਾਂਗੇ ਉਹਨੂੰ ਸਲਾਦ ਕੱਟ ਕੇ।
ਲੱਤ ਗੁੱਲੇ ਵਰਗਾ ਮੂੰਹ ਬਣਾ ਰੱਖਦਾ ਵਾ ਈ।
ਤੇਰਾ ਤੇ ਬੜਾ ਨਿੱਕਾ ਜਿਹਾ।
ਮੈਂ ਤੇ ਨਿੱਤਾ ਜਿਹਾ।
ਭਈਆਂ ਦੇ ਬਰਗਰ
ਲਿੱਤੀ ਹੋਈ ਆ ਨਾ ਮੈਂ।
ਹੋਰ ਕਿੰਨੀ
ਲਿੱਤੀ ਉਹਦੀ।
ਬੜੀ ਲਿੱਸੀ ਤੇ ਇੰਨੀ ਕੁ ਹੋ ਗਈ ਹੈ ਨਾ ਤੂੰ, ਵੀ ਤੂੰ ਤੇ ਸਰੋਂ ਦੇ ਬੂਟੇ ਮਗਰ ਖਲੋ ਜੇ ਲੱਭਣਾ ਹੀ ਨਹੀਂ।
ਤੇ ਹੋਤੀ ਆ। ਮੈਂ ਤੇ ਤਿਤਲੀ ਦੇ ਮਦਰ ਲੁੱਤਦਾ ਤਾਂ ਨਹੀਂ
ਬੂਟਾ ਨਹੀਂ ਲੱਭਣਾ, ਮੈਂ ਬੂਟੇ ਦੀ ਗੱਲ ਕਰਨ ਡਿਆ ਵਾਂ।
ਮੈਂ ਤੇ ਤਿਤਲੀ ਤੇ ਬਹਿ ਤੇ ਉੱਡਦਾ ਨਾ ਮੈਂ ਦੇਖ ਦੇਣਾ। ਉਹ ਤੀ।
ਉਹ ਤੇਰਾ ਵਾਹਣ ਆ ਨਾ।
ਤੇ ਕੀ ਗੱਲ ਹੈ, ਅੰਦਰ ਸੌਂਦਾ ਨਹੀਂ ਇਹ, ਬਾਹਰ ਸੌਂਦਾ ਵਾ?
ਨਹੀਂ, ਮੈਂ ਉਹਨੂੰ ਆਪ ਹੀ ਧਮਾਉਂਦੀ ਆ।
ਉਹਦੇ ਬਹਾਨੇ ਇਹ ਘੁੰਮ ਲੈਂਦੀ।
ਤੇ ਹੋਤੀ ਮੈਂ ਤਨਕਾਂ ਤੁਨਕਾਂ ਵੇਖ ਆਵਾਂ। ਤੇ ਫੇਰ ਦੇਖ ਜਿੱਦਾਂ ਨਾ ਲੰਦ ਹਰੇ ਤੋਂ ਤਨਹਿਰੀ ਹੋ ਦਿਆ ਈ।
ਆ ਵੇਖ ਲੈ, ਵੇਖ ਲੈ। ਕਣਕਾਂ ਤੇ ਏਦਾਂ ਵੇਖਣ ਡਈ ਆ ਨਾ, ਜਿੱਦਾਂ ਸਾਡਾ ਆੜ੍ਹਤੀਆ ਹੁੰਦਾ ਏ ਹਨਾ, ਅਸੀਂ ਇਹਦਾ ਕਰਜ਼ਾ ਦੇਣਾ ਈ ਵੀ ਚੰਗੀ ਹੋਈ ਹੈ ਕਿ ਨਹੀਂ ਹੋਈ।
ਥੋੜੇ ਦਿਨਾਂ ਤੇ ਮੈਂ ਦੇਖਣੀ ਨਹੀਂ ਹੁੰਦੀ, ਹੁਣ ਮੈਨੂੰ ਆਦਤ ਪਈ ਹੈ ਦੇਖਣ ਦੀ।
ਤੂੰ ਆਪਣੇ ਪਿੰਡ ਵੇਖ ਕੇ ਜਾ ਕੇ ਆਪਣੀ ਕਿ ਸਾਡੀ ਕੋ ਵੇਖਣ ਡਈ?
ਤੇ ਜਿੱਥੋਂ ਪਿੰਡ ਤੇ ਧਾਰ ਵਾ, ਉੱਥੇ ਤਾਂ ਕੋਈ ਦਿਖਦਾ ਹੀ ਨਹੀਂ, ਬੂਟਾ ਵੀ ਨਹੀਂ ਦਿਖਦਾ ਤੋਈ ਤੇ।
ਨਾ।
ਹੁਣ ਤੇ ਓਦਾਂ ਹੀ ਤੋਥੀ ਪਾਉਣ ਤਰ ਤਾਰਾ ਤੋਂ ਤੱਤਤਾ ਉਹਨਾਂ ਨੇ।
ਇਹ ਵੀ ਗੱਲ ਹੈਗੀ ਹੈ।
ਤੂੰ ਹੋਰ ਸੁਣਾ ਭਾਜੀ ਦਾ ਕੀ ਹਾਲ?
ਦੇਖ ਲਾ, ਤਿੰਨਾਂ ਥੱਤਾ ਬੋਲਦਾ ਈ ਹੁਣ।
ਇਹ ਰਹਿ ਗਈ ਹੈ ਨਾ ਹਫ਼ਤਾ ਕੁ। ਇਹਨੇ ਸਾਨੂੰ ਵੀ ਥੱਥਾ ਕਰ ਛੱਡਿਆ ਈ।
ਮੈਨੂੰ ਤੇ ਹਜੇ ਮੈਂ ਹੁਣੇ ਆਈ ਤੇ ਮੈਨੂੰ ਇਹਦੀਆਂ ਕਈ ਗੱਲਾਂ ਸਮਝ ਹੀ ਨਹੀਂ ਆਈਆਂ ਇੱਥੇ ਖਲੋਤੀ ਖਲੋਤੀ ਨੂੰ।
ਆਹੋ, ਤੂੰ ਤੇ ਹੁਣ ਤੈਰਨ ਹੋ ਗਈ ਆ ਨਾ, ਤਾਂ ਤਾਤੇ ਜਿੱਦਾਂ ਤੋਰ ਮਾਰਿਆ, ਜਿੱਦਾਂ ਐਤਵਰਿਆ ਰਾਈ ਹੁੰਦੀ ਆ।
ਹਾਂ।
ਹਾਂ।
ਇਹ ਆਈ ਹੈ ਨਾ ਹਿਮਾਲਿਆ ਚ ਬੜੇ ਚਿਰ ਬਾਅਦ।
ਤੇ ਹੋਤੀ ਆ।
ਏਦਾਂ ਹੀ ਆ, ਕਦੀ ਬਾਹਰ ਨਿਕਲ ਕੇ ਵੇਖੋ, ਤੁਹਾਨੂੰ ਪਤਾ ਲੱਗੇ।
ਤੂੰ ਸੰਨਿਆਸ
ਦੇਖ ਲੈ, ਏਦਾਂ ਚਾਹੀਦਾ ਹੁੰਦੀ ਓ।
ਹੂੰ।
ਹੁਣ ਇੱਥੋਂ ਨਿਕਲਦੇ ਤੋਰੇ ਤੇ ਤਲਦੀਆਂ ਹੋ ਤਿੱਥੇ ਦਾਣਾ ਹੀ।
ਹੁਣ ਇਹਨੂੰ ਗੱਲਾਂ ਆਉਣ ਡੈ ਪਈਆਂ ਈ ਮਾਸੀ ਕੋਲ ਜਾ ਕੇ।
ਤੇ ਪੂਣ ਆਪਣੇ ਤੇ ਅਸੀਂ ਤਰਾ ਤੋਂ ਧੁੰਮ ਲੈਨੇ ਆ ਤੇ ਇੱਥੇ ਨੀ ਤੇ ਤਨੇਦਾ ਮੈਂ ਤਾਂ ਰੋਜ਼ ਦਲ ਤਰਦੀ ਆ, ਤੂੰ ਤੇ ਦਿੱਤੀ ਤੀ।
ਤੇ ਨਾ ਕਰਦੀ ਤੂੰ ਮੇਰੇ ਕੋਲ ਗੱਲ।
ਤੇ ਮੈਂ ਆਪਣੇ ਘਰ ਵਾਲੇ ਨਾਲ ਨਹੀਂ ਕਰਦੀ?
ਅੱਛਾ।
ਉਹ ਰੋਜ਼ ਮੈਨੂੰ ਦਿਖਾ ਦਿੰਦਾ ਵਾ, ਆਹ ਦੇਖ ਲਾ, ਆਹ ਦੇਖ ਲਾ, ਇੰਨੀਆਂ ਇੰਨੀਆਂ ਵੱਡੀਆਂ ਮੈਂ ਤੇ ਹਾਂ, ਉਹ ਤੇ ਬੜੀਆਂ ਬੜੀਆਂ ਵੱਡੀਆਂ ਬਿਲਦਦਾ ਏਦਾਂ ਤਾਂ ਤੂੰ ਤਾਂ ਦੇ ਤੇ ਉੱਤੇ ਤੇ ਹੈਨੀ ਆ।
ਕਿਉਂ ਨੀ ਕਿਹਾ ਤੈਨੂੰ ਵੀ ਲੈ ਜੇ ਕੇ ਫਿਰ?
ਆਪੇ ਕਹਿਣ ਡਿਆ ਆਊਂਗਾ।
ਉਹ ਵੀਡੀਓ ਵਿੱਚ ਵੇਖੇ ਦਰ।
ਮੈਂ ਕਿਹਾ ਇੱਥੋਂ ਹੀ ਲੱਭਦੀਆਂ ਵਾ।
ਉਹ ਨਹੀਂ, ਬੜੀਆਂ
ਇਹਨੂੰ ਲੱਭਣ ਨੀ ਹੋਣੇ ਇੱਥੋਂ।
ਹੈਂ?
ਇਹਨੂੰ ਲੱਭਣ ਨੀ ਹੋਣੇ ਇੱਥੋਂ।
ਇਹਨੂੰ ਤੇ ਲੱਭਦੀਆਂ ਰਹਿੰਦੀਆਂ ਵਾ। ਇਹਨੂੰ ਤੇ ਦਿਨੇ ਤਾਰੇ ਨਜ਼ਰ ਆਉਂਦੇ ਆ।
ਮੈਨੂੰ ਤੇ ਉਹ ਤੇ ਨਾ ਇੱਥੇ ਏਦਾਂ ਦੇ ਉੱਤੋਂ ਉਹ ਦਾ ਤੇ ਤੀਤੇ ਥਾਣੀ ਦੇਖ ਲਈਦਾ। ਮਾਂ ਮੈਨੂੰ ਤੇ ਓਦਾਂ ਹੀ ਤੱਤਰ ਆ ਦੇਣ, ਮੈਂ ਤੇ ਦਿੱਧਦਾ ਓਦਾਂ ਹੀ। ਇੰਨੇ ਮੋਟੇ ਮੋਟੇ।
ਚੱਲ ਭਰਾ, ਤੁਸੀਂ ਕਰੋ ਗੱਲਾਂ ਤੇ ਮੈਂ ਚੱਲਾਂ ਜੀ।
ਚੱਲੀਏ ਆਪਾਂ ਵੀ ਉਧਰ ਹੀ ਕਿ ਅੰਦਰ ਬਹਿ ਕੇ ਕਰਦੇ ਆਂ।
ਚੱਲ, ਤਾਂ ਬਣਦੀ ਹੋਣੀ ਆ, ਪੀਨੇ ਆ।
ਤੇ ਹਲੀ ਨੀ ਭਾਈ ਤਾਂ ਉਹ ਆਂਦੀ ਆ ਪਤਾ ਨੀ ਕਿੱਥੇ ਗਈ ਆ।
ਹਾਂ ਹਾਏ, ਮੇਰਾ ਤੇ ਧਿਆਨ ਹੀ ਨਹੀਂ ਪਿਆ, ਕਿੰਨੇ ਸੋਹਣੇ ਫੁੱਲ ਨਿਕਲੇ ਆ। ਹਾਂ ਹਾਂ, ਇਹਦੀਆਂ ਮਹਿਕਾਂ ਆਉਣ ਡਈਆਂ। ਇੱਕ ਅੰਬ ਦਾ ਬੂਰ ਤੇ ਆਹ ਇੱਕ ਧਰੇਕਾਂ ਦੇ ਫੁੱਲ। ਕਿਤੇ ਇੰਨੀ ਸੋਹਣੀ ਮਹਿਕ ਛੱਡਦੇ ਨਾ, ਨਿੱਕੀਆਂ ਨਿੱਕੀਆਂ ਮੱਖੀਆਂ ਵੀ ਆਣ ਕੇ ਬਹਿ ਜਾਂਦੀਆਂ ਤੇ ਇਹਦੇ 'ਚ ਹੀ ਮਸਤ ਹੋ ਜਾਂਦੀਆਂ ਆਣ ਕੇ। ਹੈ ਰਘਬੀਰ ਇੱਥੇ ਹੀ ਆ। ਏਦਾਂ ਕਰਦੀ ਆ, ਆਹੋ ਫੁੱਲ ਤੋੜ ਕੇ ਤੇ ਉਹਨਾਂ ਨੂੰ ਦੇ ਦਿੰਨੀ ਆ। ਆਪਾਂ ਕਿਹੜਾ ਚੇਚਾ ਸ਼ਹਿਰ ਜਾਣਾ ਫੁੱਲ ਲੈਣ। ਕਿਤੇ ਸ਼ਹਿਰ ਹੀ ਮਾਰ ਬੁੱਢੀਆਂ ਨੂੰ ਫੁੱਲ ਦਿੰਦੇ ਆ, ਬੰਦਿਆਂ ਨੂੰ ਬੁੱਢੀਆਂ ਦਿੰਦੀਆਂ ਤੇ ਬੁੱਢੀਆਂ ਨੂੰ ਬੰਦੇ ਦਿੰਦੇ ਆ। ਮੈਂ ਤੇ ਇਹੋ ਹੀ ਦੇ ਕੇ ਤੇ ਚੱਲ ਆਪਣਾ ਪਿਆਰ ਜ਼ਾਹਿਰ ਕਰ ਲੈਨੇ ਆ। ਓਦਾਂ ਤੇ ਕਿਤੇ ਘਰ ਸਾਰੇ ਜਾਣੇ ਹੁੰਦੇ ਆ, ਕਿਤੇ ਇੱਕ ਦੂਜੇ ਨਾਲ ਚੱਜ ਨਾਲ ਗੱਲ ਵੀ ਨਹੀਂ ਕਰੀਦੀ। ਏਦਾਂ ਕਰਦੀ, ਪੂਰੇ ਬੁੱਕੇ ਹੀ ਬਣਾ ਲੈਨੀ ਆ। ਲੈ, ਕਿੰਨੇ ਸੋਹਣੇ ਲੱਗਣ ਡੇ ਫਿੱਕੇ ਜਾਮ ਨੂੰ ਤੇ ਗਾੜ੍ਹੇ ਜਾਮ ਨੂੰ। ਰਘਬੀਰ ਤੇ ਸਾਰੀ ਦਿਹਾੜੀ ਪੱਠਿਆਂ 'ਚ ਵੜਿਆ ਰਹਿੰਦਾ, ਇਹਨੇ ਤੇ ਕਿਤੇ ਦੇਣੇ ਨਹੀਂ ਹੁੰਦੇ। ਮੈਂ ਹੀ ਦੇ ਕੇ ਕਿਤੇ ਚੇਤਾ ਕਰਾ ਦਾਂ ਵੀ ਤੂੰ ਵੀ ਕਿਤੇ ਦੇ ਲਿਆ ਕਰ ਮੈਨੂੰ। ਹਾਏ ਹਾਏ, ਇੱਕ ਤੇ ਭੰਗ ਕਿੰਨੀ ਹੋਈ ਏ, ਬੰਦਾ ਵੱਢ ਹੀ ਲੈਂਦਾ। ਸਾਂਝੇ ਕੰਮ ਨੂੰ ਕੋਈ ਹੱਥ ਨਹੀਂ ਲਾਉਂਦਾ ਸੱਚੀ, ਇੱਥੋਂ ਭਾਵੇਂ ਕੋਈ ਚੀਜ਼ ਨਿਕਲ ਕੇ ਤੇ ਲੜ ਜੇ। ਹਾਏ ਹਾਏ, ਡੈਡੀ ਵੀ ਤੁਰੇ ਆਉਣ ਡਏ ਆ। ਜੇ ਡੈਡੀ ਆ ਗਏ ਤੇ ਮੈਂ ਫੁੱਲ ਕਿੱਦਾਂ ਦੇਣੇ ਆ? ਏਦਾਂ ਕਰਦੀ, ਇੱਥੇ ਹੀ ਲੁਕ ਜਾਨੀ ਆ, ਫਿਰ ਡੈਡੀ ਆਖੂਗਾ, ਹਾਏ ਹਾਏ, ਇਹ ਕਿੱਥੇ ਤੁਰੀ ਫਿਰਨ ਡਈ ਆ।
ਪਰੇ ਹੋ ਜਾ।
ਉਹ ਤੂੰ ਪਾਉਣ ਡਿਆ ਪੱਠੇ?
ਹਾਂ ਡੈਡੀ, ਡਿਆ ਪਾਉਣ।
ਅੱਛਾ, ਤਾਂ ਰਲਾ ਕੇ ਪੱਠੇ ਤੇ ਮੇਰੀ ਗੱਲ ਸੁਣ ਇੱਕ।
ਬਸ 1 ਮਿੰਟ, ਰਲਾ ਦਾ ਨੇ, ਹਰਿਆ ਹਰਿਆ ਚੁੱਕ ਜਾਣਾ ਨਹੀਂ ਤੇ ਉੱਤੋਂ।
ਚੱਲ ਬੱਸ ਕਰ ਹੁਣ, ਕੀ ਐਵੇਂ ਰਲਾਈ ਜਾਂਦਾ ਵਾ?
ਹਾਂਜੀ। ਉਹ ਮੈਂ ਦੂਜੇ ਬੰਨਣੇ ਡੰਗਰ ਲੈ ਕੇ।
ਅੱਛਾ ਅੱਛਾ। ਉਹ ਮੈਂ ਵੇਖ, ਉਹ ਮੈਂ ਕਿਹਾ ਕਰੀ ਜਨਾਨੀਆਂ ਨਾ ਵੇਖਣ ਸਾਨੂੰ।
ਹਾਂਜੀ। ਕੀ ਗੱਲ ਹੋ ਗਈ?
ਉਹ ਗੱਲ ਨਹੀਂ ਕੀ ਕੋਈ ਵੀ।
ਹਾਂ।
ਗੱਲ ਮੈਂ ਇਹ ਤੇਰੇ ਨਾਲ ਲੱਗਾ ਕਰਨ ਵੀ ਹੁਣ ਸਾਬੀ ਤੇ ਭਰਾ ਤੇਰਾ ਹੀ ਆ।
ਆਹੋ।
ਉਹ ਹੁਣ ਥੱਲੇ ਡਿੱਗ ਪਿਆ ਵਾ, ਥੱਲੇ ਲੱਥ ਗਿਆ ਵਾ, ਇਹਨੂੰ ਹੁਣ ਉੱਚਾ ਚੁੱਕਣਾ ਵਾ।
ਪਰ ਡੈਡੀ ਡਿੱਗਾ ਤੇ ਆਪਣੇ ਘਰ ਦੱਬੀ ਆ ਉਹ।
ਉਹ ਡਿੱਗਾ ਤੇ ਹੈਗਾ ਪੁੱਤ, ਹੁਣ ਇਹ ਆ ਵੀ ਉਹ ਕਿੱਧਰ ਜਾਊਗਾ? ਉਹਨੇ ਤੇ ਉਹ ਜਿਹੜੀ ਜ਼ਮੀਨ ਵਾ ਉਹ ਵੀ ਉਹਨੇ ਵੇਚ ਵਾਚ ਲੈਣੀ ਆ। ਤੇ ਪੁੱਤ ਇੱਕ ਹੈਗਾ ਤੇ ਚਲੋ ਕਸ਼ਟ ਹੀ ਆ ਤੇਰੇ ਵਾਸਤੇ। ਤੇ ਇਹ ਆ ਵੀ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਆ। ਮੇਰੀ ਗੱਲ ਸੁਣ, ਮੈਂ ਹੁਣ ਇਸ ਵੇਲੇ ਨੂੰ ਬੜਾ ਪਛਤਾਉਣ ਡਿਆ ਈ ਵੀ ਮੈਂ ਆਪਣੇ ਭਰਾ ਨੂੰ ਕਰਜ਼ਾ ਲੋਕਾਂ ਦੇ ਪਿੱਛੇ ਲਾ ਕੇ ਤੇ ਕਰਜ਼ਾ ਚੁਕਾਤਾ, ਉਹ ਕਰਜ਼ਾਈ ਹੋ ਗਿਆ, ਉਹ ਉੱਠ ਹੀ ਨਹੀਂ ਸਕਿਆ, ਕਰਜ਼ਾ ਹੀ ਨਹੀਂ ਦੇ ਸਕਿਆ। ਉਹ ਚਿੰਤਾ ਫਿਕਰ ਹੀ ਕਰਨ ਡਿਆ ਪਿਆ ਤੇ ਮੁੜ ਕੇ ਸ਼ਰਾਬਾਂ ਪੀਣ ਡਿਆ ਪਿਆ ਤੇ ਫਿਰ ਉਹ ਚਲਿਆ ਗਿਆ ਦੁਨੀਆ ਤੋਂ। ਪਰ ਮੈਂ ਅੱਜ ਪਛਤਾਉਣ ਡਿਆ ਵੀ ਅੱਜ ਮੇਰੇ ਪੁੱਤਾਂ ਨਾਲ ਉਦਾਂ ਹੋਣ ਡਈ, ਕਿਉਂਕਿ ਮੇਰੀਆਂ ਕੀਤੀਆਂ ਮੇਰੇ ਗਾੜੀ ਆਈਆਂ ਵੀ ਮੇਰਾ ਮੁੰਡਾ ਵੀ ਸ਼ਰਾਬ ਤੇ ਲੱਗ ਗਿਆ ਤੇ ਉਹਨੇ ਵੀ ਉਹ ਲੈ ਕੇ ਕਰਜ਼ਾ ਤੇ ਮੁਰਗੀ ਫਾਰਮ ਜਿਹਾ ਪਾ ਲਿਆ, ਉਹ 'ਚ ਵੀ ਘਾਟਾ ਖਾ ਲਿਆ ਤੇ ਥੱਲੇ ਚਲ ਗਿਆ।
ਪਰ ਡੈਡੀ ਉਹਨੂੰ ਸਮਝਾਇਆ ਬੜਾ ਸੀ, ਮੈਂ ਵੀ ਸਮਝਾਇਆ, ਤੁਸੀਂ ਵੀ ਸਮਝਾਇਆ ਕਿ ਇਹਨਾਂ ਕੰਮਾਂ 'ਚ ਨਾ ਪੈ, ਇਹ ਕੰਮ ਬੜਾ ਮਿਹਨਤ ਦਾ ਵਾ, ਇੰਨੀ ਤੂੰ ਮਿਹਨਤ ਨਹੀਂ ਕਰਨੀ, ਪਰ ਉਹਨੇ ਕਿਸੇ ਦੀ ਮੰਨੀ ਸੁਣੀ?
ਨਹੀਂ, ਮੈਂ ਆਨਾ ਵਾਂ ਵੀ ਨਹੀਂ ਉਹਨੇ ਸੁਣੀ ਕਿਸੇ ਦੀ।
ਹਾਂ।
ਪਰ ਹੁਣ ਇਹ ਆ ਪੁੱਤ, ਹੁਣ ਵੇਲਾ ਵਾ ਜੇ ਵੀ ਸੰਭਲ ਲਾ।
ਦੱਸੋ ਕੀ ਕਰਾਂ ਫਿਰ ਉਹਦਾ?
ਸੰਭਾਲ ਲਓ, ਆਪਣਾ ਘਰ ਬਚਾ ਲਓ।
ਕੀ ਕਰਾਂ ਉਹਦੇ ਵਾਸਤੇ ਦੱਸੋ?
ਕਰਨਾ ਇਹ ਆ ਵੀ ਉਹਦੀ ਮਦਦ ਕਰੀਏ। ਜਿਹੜਾ ਮੈਨੂੰ ਤੁਸੀਂ ਹਿੱਸਾ ਠੇਕਾ ਕੋਈ ਦਿੰਦੇ ਆ ਨਾ ਪੈਲੀ ਦਾ, ਮੈਨੂੰ ਤੂੰ ਨਾ ਦਵੀਂ, ਕੱਖ ਨਾ ਦਵੀਂ, ਉਹਨੂੰ ਚੁੱਕ ਲਈ।
ਹਾਂ। ਉਹ ਡੈਡੀ
ਉਹ ਇੱਕ ਮਿੰਟ, ਮੈਂ ਕਿਹਾ ਕਦੇ ਜਨਾਨੀਆਂ ਨਾ ਵੇਂਹਦੀਆਂ ਹੁਣ ਗੁਰੂਆ, ਕਦੇ ਉਹ ਕੰਧ ਥਣੀ ਝੱਟ ਹੀ ਵੇਖਣ ਡੈ ਪੈਂਦੀਆਂ।
ਉਹ ਤੁਸੀਂ ਉਹਨਾਂ ਦੀ ਨਾ ਚਿੰਤਾ ਕਰੋ।
ਚਿੰਤਾ ਪਤਾ ਕਰਨੀ ਪੈਂਦੀ ਆ, ਕੋਈ ਕਿਸ ਥਾਂ ਦੀ ਆ, ਥਾਂ ਦੀ ਆ, ਥਾਂ ਦੀ ਆਈ ਆ, ਦੀ ਆਈ ਆ, ਜਨਾਨੀਆਂ ਹੀ ਘਰ ਵਿਗਾੜ ਜਾਂਦੀ। ਹੁਣ ਮੰਨ ਲਾ ਮੈਂ ਤੈਨੂੰ ਇੱਥੇ ਕਹਿਣ ਡਿਆ, ਤੂੰ ਉਹਨੂੰ ਜਾ ਕੇ ਦੱਸਿਆ, ਉਹਨੇ ਖਰਿਆ ਤੈਨੂੰ ਕੀ ਕਹਿਣਾ। ਤੇ ਮੈਂ ਤਾਂ ਤੇਰੇ ਨਾਲ ਸਲਾਹ ਕਰਨ ਡਿਆ ਵੀ ਪਿਆਰ ਦੇ ਨਾਲ ਉਹਨਾਂ ਵੀ ਸਲਾਹ ਕਰ ਲਈ ਵੀ ਆਪਾਂ ਉਹਨੂੰ ਭਰਾ ਵਾ ਸਾਡਾ ਚੁੱਕੀਏ ਉੱਚਾ।
ਡੈਡੀ ਉਹਦੇ ਨਾਲ ਮੈਂ ਗੱਲ ਕੀਤੀ ਸੀ, ਉਹ ਤਾਂ ਕਹਿੰਦੀ ਠੀਕ ਆ, ਪਰ ਹੁਣ ਗਾੜੀ ਇਹਦਾ ਆਪਣਾ ਦਿਮਾਗ ਤੇ ਕੰਮ ਕਰੇ ਥੋੜਾ ਬਹੁਤਾ।
ਹਾਂ,
ਜੇ ਉਹਨੂੰ ਸਮਝਾਉਣ ਜਾਈਏ ਉਹ ਗੱਲ ਨੂੰ ਪੈਂਦਾ ਗਾੜੀਆਂ।
ਉਹ ਚੱਲ ਕੋਈ ਨਹੀਂ, ਰਲ ਮਿਲ ਕੇ ਕਹਿੰਦੇ ਆ ਉਹਨੂੰ ਵੀ ਆ।
ਹੁਣ ਜੇ ਕੱਲ ਉਹਨੂੰ ਕਹੇ ਨਾ ਡੱਫ, ਮੈਂ ਤੇ ਮੰਮੀ ਨੇ ਜਾ ਕੇ ਕਿਹਾ, ਗਾੜੀਆਂ ਲੜ ਪਿਆ ਤੇ ਭੱਜ ਗਿਆ ਬਾਹਰ ਨੂੰ, ਤੇ ਕੀ ਕਰੀਏ ਦੱਸ ਇਹਦਾ ਇਲਾਜ? ਬੰਦਾ ਕਦੀ ਗੱਲ ਤੇ ਸੁਣ ਲੈ ਬਹਿ ਕੇ।
ਆਹੋ ਗੱਲ ਤੇ ਇਹ ਵੀ ਆ, ਸੁਣਦਾ ਹੀ ਨਹੀਂ ਖਰੇ, ਉਹ ਕੋ ਪੈਰਾਂ ਤੋਂ ਖਲੋਤਾ ਹੀ ਨਹੀਂ ਜਾਂਦਾ, ਕਿਉਂਕਿ ਸ਼ਰਾਬ ਪੀ ਪੀ ਕੇ ਤੇ ਅੰਦਰ ਖਰਾਬ ਕਰ ਲਿਆ, ਗਾਲ ਲਿਆ ਉਹਨੇ।
ਉਹ ਡੈਡੀ ਕਿੰਨਾ ਕੁ ਕਿਤੇ ਨਸ਼ੇੜੀ ਆ, ਕਦੇ ਹੁਣ ਤੇ ਲੱਗਾ ਸ਼ੁਰੂ ਹੀ ਕੀਤੀ ਆ ਉਹਨੇ। ਹੁਣ ਤੁਸੀਂ ਆਏ ਜੇ ਮੇਰੇ ਨਾਲ ਗੱਲ ਕਰਨ ਦੇ ਜੇ, ਮੈਂ ਤੁਹਾਡੀ ਗੱਲ ਡਿਆ ਸੁਣਨ, ਤੇ ਜੇ ਮੈਂ ਤੁਹਾਡੀ ਸੁਣਾ ਹੀ ਨਾ ਤੇ ਫਿਰ ਮੇਰੇ ਵਾਸਤੇ ਕਿੱਡੀ ਕੀ ਚੰਗੀ ਗੱਲ ਵਾ।
ਨਹੀਂ ਉਹ ਤੇ ਗੱਲ ਮੈਂ ਤੇਰੀ ਮੰਨਦਾ ਵਾਂ, ਸੁਣਨੀ ਵੀ ਚਾਹੀਦੀ ਆ। ਤੇ ਬਾਕੀ ਹੋਰ ਅਸੀਂ ਕਿਹਨੂੰ ਦੱਸਣਾ ਤੇ ਕਿਹਨੂੰ ਕਹਿਣਾ ਵਾ।
ਮੇਰੇ ਨਾਲ ਡੈਡੀ ਕੋਈ ਨਾ ਨਹੀਂ ਕਿ ਜਿੱਦਾਂ ਤੁਸੀਂ ਕਹੋਗੇ ਮੈਂ ਉਹਦੇ ਨਾਲ ਤਿਆਰ ਆ ਖੜਨ ਨੂੰ, ਪਰ ਗਾੜੀ ਉਹਨੂੰ ਸਮਝਾਓ ਪਹਿਲਾਂ।
ਮੈਂ ਤਾਂ ਪੁੱਤ ਆਇਆ ਵਾਂ ਵੀ ਸਾਡੀ ਪੈਲੀ ਬਚੀ ਰਹੂਗੀ, ਉਹ ਪੈਲੀ ਨਿਕਲ ਜਾਣੀ ਜੇ ਸਾਡੇ ਹੱਥੋਂ।
ਉਹ ਤੇ ਡੈਡੀ ਬਲਜੀਤ ਵੀ ਆਂਦੀ ਸੀ ਕਿ ਚੱਲ,
ਪਰ ਉਹਨੇ ਆਪਣੇ ਹਿੱਸੇ ਦੀ ਵੇਚ ਦੇਣੀ ਉਹ ਤੇ ਪੱਲੇ ਉਹਦੇ ਕੱਖ ਨੀਗਾ ਰਹਿਣਾ ਫਿਰ ਵੀ।
ਮੈਂ ਤੇ ਕਹੇ ਵਾਈ ਫੇਰ ਇਕੱਠੀ ਕਰ ਲੈਂਦੇ ਆ, ਇਕੱਠੇ ਰਹਿ ਲੈਂਦੇ ਆ ਤੇ ਕੰਮ ਨੂੰ ਫੇਰ ਚੁੱਕੀਏ।
ਅੱਛਾ
ਤੇ ਬਲਜੀਤ ਵੀ ਇਹ ਗੱਲ ਨਾਲ ਸਹਿਮਤ ਵਾ।
ਅੱਛਾ।
ਹੁਣ ਸੁੱਖ ਤੇ ਮਨਜੀਤ ਮੰਨਣ, ਸਾਡੇ ਵੱਲੋਂ ਕੋਈ ਨਾ ਨਹੀਂ।
ਚੱਲ ਕੋਈ ਨਹੀਂ, ਉਹਨਾਂ ਨੂੰ
ਤੁਸੀਂ ਉਹਨਾਂ ਨਾਲ ਮਨਾਓ, ਸਾਰੀ ਗੱਲਬਾਤ ਉਹਨਾਂ ਨਾਲ ਕਰੋ। ਜੇ ਉਹ ਮੰਨਦੇ ਆ ਤੇ ਜਿੱਦਾਂ ਅੱਗੇ ਕੰਮ ਚੱਲਦੇ ਉਦਾਂ ਫੇਰ ਚਲਾਈਏ।
ਸੁੱਖ ਵੀ ਨੀ ਨਾ, ਆਪਣਾ ਦਿਮਾਗ ਨਹੀਂ ਕੀ ਵਰਤਦੀ। ਉਹ ਸਮਝਦੀ ਨਹੀਂ ਕਿਸੇ ਦੀ ਗੱਲ, ਉਹ ਤੇ ਸਿਰਫ ਸਿਰ ਦੇ ਵਾਲਾਂ ਨੂੰ ਪੈਣ ਵਾਲੀ ਆ ਵੀ ਫਟਾਫਟ ਫੜ ਲਓ ਫੜ ਲਓ ਹੀ ਕਰਦੀ ਆ ਉਹ ਤੇ।
ਪਰ ਡੈਡੀ, ਤੁਸੀਂ ਵੀ ਸਿਆਣੇ ਜੀ, ਫਿਰ ਹੁਣ ਆਪਣਾ ਟਰੈਕਟਰ ਹੀ ਆ, ਚਾਰ ਚੱਕੇ ਆ ਉਹਦੇ, ਜੇ ਇੱਕ ਲਾ ਦਈਏ ਤੇ ਤਿੰਨਾਂ ਤੋਂ ਉਹਨੇ ਚੱਲਣਾ ਤੇ ਹੈ ਨਹੀਂ।
ਨਹੀਂ ਨਹੀਂ।
ਜੇ ਚਾਰੇ ਚੱਕੇ ਬਰਾਬਰ ਚੱਲਣਗੇ, ਘਰ ਫੇਰ ਹੀ ਚੱਲਣਾ ਵਾ।
ਗੱਲ ਤੇ ਇਹ ਆ ਵੀ ਆਪਣਾ ਇਕੱਠ ਹੋਊਗਾ ਨਾ ਤੇ ਕਿਸੇ ਨੂੰ ਲਾਂਭੇ ਆਂਢ ਗੁਆਂਢ ਵੀ ਪਤਾ ਹੋਊ ਲੈ ਵੀ ਇਕੱਠ ਬੜਾ ਇਹਨਾਂ ਦਾ।
ਹੁਣ ਵਿਗਾੜ ਪਿਆ ਤੇ ਲੋਕਾਂ ਇਹਨੂੰ ਸ਼ਰਾਬ ਤੇ ਲਾਇਆ, ਨਹੀਂ ਤੇ ਸੋਨੂੰ ਸ਼ਰਾਬ ਪੀਂਦਾ ਸੀ, ਉਹਨੇ ਵੀ ਪਿਆਈ ਇਹਨੂੰ ਕਿ ਇਹਨਾਂ ਦਾ ਘਰ ਖਰਾਬ ਹੋਵੇ। ਹੁਣ ਬਾਹਰੋਂ ਜਿਹੜੇ ਬੰਦੇ ਸਾਡੇ ਤੋਂ ਸੜਦੇ ਹੁੰਦੇ ਸੀ ਨਾ, ਉਹ ਇਹਨੂੰ ਡੱਬ 'ਚ ਬੋਤਲਾਂ ਦੇ ਕੇ ਜਾਂਦੇ ਚੋਰੀ।
ਦਿੰਦੇ ਆ ਕੇ।
ਉਹਨਾਂ ਨੂੰ ਪਤਾ ਕਿ ਇਹ ਪੀਊਗਾ, ਮਰੂਗਾ, ਉਹ ਪੈਲੀ ਉਹਨੇ ਕਾਬੂ ਕਰਨੀ ਹੋਈ ਇਹਦੀ।
ਉਹੋ ਹੀ ਵੀ ਵੇਚਣੀ ਹੈ ਤੇ ਸਾਨੂੰ ਆਖੂਗਾ ਵੀ ਮੇਰੇ ਕੋਲ ਪੈਲੀ ਲੈ ਲਓ, ਤੇ ਉਹ ਪੈਲੀ ਸਾਡੇ ਹੱਥੋਂ, ਆਪਣੀ ਪੈਲੀ ਸਾਡੇ ਹੱਥੋਂ ਤੁਰੀ ਜਾਣੀ।
ਡੈਡੀ, ਵੇਚਣੀ ਕੀ ਹੈ, ਕਹਿੰਦੇ ਪੀਤੀ ਤੇ ਕੋਈ ਸਾਈਨ ਕਰਾ ਲੈਣੇ ਆ, ਨਾ ਪੈਸਾ ਮਿਲਣਾ ਨਾ ਕੱਖ ਮਿਲਣਾ, ਸ਼ਰਾਬ 'ਚ ਜਾਂਦੀ ਰਹਿਣੀ ਆ।
ਮੈਂ ਨਾ ਬੜੀ ਜਾਨ ਕੜਿੱਕੀ ਜਾ ਗਈ, ਮੈਂ ਤੇ ਹੁਣ ਉਸ ਵੇਲੇ ਨੂੰ ਪਛਤਾਉਂਦਾ, ਮੈਂ ਕਾਹਨੂੰ ਆਪਣੇ ਭਰਾ ਨਾਲ ਇਦਾਂ ਕੀਤੀ।
ਚਲੋ ਕੋਈ ਨਹੀਂ।
ਗਾੜੀ ਆਈਆਂ।
ਜਿੱਦਾਂ ਤੁਸੀਂ ਕਹਿੰਦੇ ਮੈਂ ਤਿਆਰ ਵਾਂ, ਮੈਂ ਡੰਗਰ ਬੰਨ੍ਹ ਲਾਂ, ਫਿਰ ਉਹਨੇ ਆ ਜਾਣਾ ਕਿ ਡੰਗਰ ਡਏ ਆ ਪਾਉਣ ਕਿ ਕਿੱਥੇ ਚਲ ਗਿਆ ਵਾ।
ਚੱਲ ਬੰਨ੍ਹ ਲਾ, ਬੰਨ੍ਹ ਲਾ, ਤੂੰ ਬੰਨ੍ਹ ਲਾ, ਕਰ ਲਾ। ਤੇ ਇਹਨਾਂ ਹੁਣ ਰੱਖੀਂ ਖਿਆਲ ਚੰਗਾ।
ਚਲੋ ਕੋਈ ਨਹੀਂ, ਮੈਂ ਕਰਦਾ ਵਾਂ।
ਹੈਂ, ਵੇਖ ਲੈ ਇਹਨਾਂ ਦੇ ਕੰਮ, ਅਸੀਂ ਇਹਨਾਂ ਦੇ ਹੋਏ ਮਰ ਜਾਈਏ ਤੇ ਇਹ ਸਾਨੂੰ ਥੱਲੇ ਸੁੱਟਣ ਨੂੰ ਫਿਰਨ ਡਏ ਆ। ਮੈਂ ਆਖਿਆ ਚੱਲ ਰੋਟੀ ਪਾਣੀ ਖਾਣਗੇ, ਰੋਂਦੇ ਫਿਰਦੇ ਆ, ਨਾਲੇ ਲੋਕੀ ਵੀ ਕਿੰਨੀਆਂ ਗੱਲਾਂ ਸਾਨੂੰ ਕਰਦੇ ਆ। ਦੱਸ ਸਾਡੀਆਂ ਕਿਹੜੀਆਂ ਬੈਂਕਾਂ ਪੋਲੀਆਂ ਕੀਤੀਆਂ ਵਾ ਇਹਨਾਂ ਨੇ, ਜਿਹੜੇ ਅਸੀਂ ਇਹਨਾਂ ਨੂੰ ਕਢਾ ਕਢਾ ਦੇਈ ਜਾਈਏ। ਨਾਲੇ ਉਹਨੇ ਆਪਣੇ ਕਰਤੱਬੀ ਆਪਣਾ ਕੰਮ ਥੱਲੇ ਸੁੱਟਿਆ। ਅਸੀਂ ਕਿਹੜਾ ਉਹਨੂੰ ਕਿਹਾ ਵੀ ਸ਼ਰਾਬ ਪੀ ਜਾ, ਉਹ ਵੀ ਤੇ ਲਾਗੇ ਭਰਾ ਹੈਗਾ ਹੀ ਆ ਨਾ, ਆਪਣਾ ਘਰ ਬਾਰ ਬਣਾਉਣ ਡਿਆ, ਆਪਣੇ ਨਿਆਣੇ ਪੜ੍ਹਾਉਣ ਡਿਆ। ਇਹਨੇ ਤੇ ਛਲ ਛਲ ਘੜਾ ਲਾਇਆ ਵਾ, ਸ਼ਰਾਬ ਪੀ ਪੀ ਕੇ ਤੇ ਥੱਲੇ ਡਿੱਗਾ ਵਾ। ਹੁਣ ਡੈਡੀ ਨੇ ਉਹ ਵੀ ਸਾਨ ਸਾਨੂੰ ਪਾਤਾ ਵਾ। ਜਾ ਕੇ ਕਰਦੀ ਆ ਨਾ ਗੱਲ।